ਹੈਲੋ ਜੀ, Lifestyle with Gagandeep Kaur ਤੇ ਆਪ ਜੀ ਦਾ ਸਵਾਗਤ ਹੈਗਾ ਜੀ। ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਤੇ ਆਪਾਂ ਹੁਣ ਵੀਡੀਓ ਦੀ ਸ਼ੁਰੂਆਤ ਕਰਨ ਲੱਗੇ ਸੀਗੇ ਤੇ ਆਪਾਂ ਇੱਕ ਬਹੁਤ ਹੀ ਵਧੀਆ ਇੱਕ ਬੂਟੀ ਹੈਗੀ ਹੈਗੀ ਜਿਹੜੀ ਆਮ ਹੀ ਆਪਾਂ ਨੂੰ ਖੇਤਾਂ ਦੇ ਵਿੱਚੋਂ ਮਿਲ ਜਾਂਦੀ ਹੈ, ਪਰ ਕੁਝ ਬੂਟੀਆਂ ਹੁੰਦੀਆਂ ਜਿਹੜੀਆਂ ਵੀ ਮਤਲਬ ਇਹਨਾਂ ਦਾ ਆਪਾਂ ਨੂੰ ਪਤਾ ਨਹੀਂ ਹੁੰਦਾ ਤੇ ਕੁਝ ਜਿਨ੍ਹਾਂ ਦਾ ਆਪਾਂ ਨੂੰ ਪਤਾ ਹੁੰਦਾ ਗਾ, ਆਪਾਂ ਉਹ ਇਸਤੇਮਾਲ ਕਰੀਏ ਤਾਂ ਆਪਣੇ ਲਈ ਬਹੁਤ ਹੀ ਜ਼ਿਆਦਾ ਫਾਇਦੇਮੰਦ ਹੁੰਦੀਆਂ ਹੈਗੀਆਂ। ਤੇ ਉਹਨਾਂ ਦੇ ਵਿੱਚ ਇੱਕ ਬੂਟੀ ਹੈਗੀ ਹੈਗੀ ਜਿਹੜੀ ਆਪਾਂ ਤੁਹਾਨੂੰ ਦਿਖਾਉਣਾ, ਤੇ ਇਹ ਬਵਾਸੀਰ ਦੇ ਲਈ ਤੇ ਲੀਵਰ ਦੀ ਗਰਮੀ ਦੇ ਲਈ ਬਹੁਤ ਹੀ ਵਧੀਆ ਇਹ ਬੂਟੀ ਹੈਗੀ ਹੈਗੀ। ਤੇ ਆਪਾਂ ਇਸ ਨੂੰ ਕਿੱਦਾਂ ਇਸਤੇਮਾਲ ਕਰਨਾ ਹੈ, ਕਿੱਦਾਂ ਦੀ ਹੁੰਦੀ ਹੈ, ਇਹ ਆਪਾਂ ਤੁਹਾਨੂੰ ਦਿਖਾਉਣੇ ਆ ਜੀ ਹੁਣ। ਦੇਖੋ ਜੀ, ਇਸ ਤਰ੍ਹਾਂ ਹੁੰਦੀ ਹੈ ਇਹ ਬੂਟੀ। ਇਹ ਆਪਣੇ ਇੱਥੇ ਬਾਹਰ ਵੀ ਲੱਗੀ ਹੋਈ ਹੈਗੀ ਤੇ ਘਰੇ ਵੀ ਹੈਗੀ ਹੈਗੀ, ਕਿਉਂਕਿ ਇੱਕ ਵਾਰੀ ਜਦੋਂ ਇਹਦਾ ਬੀਜ ਹੈ, ਜਿਵੇਂ ਹੁਣ ਇਹ ਸੁੱਕਣ ਤੋਂ ਬਾਅਦ ਇਹਦਾ ਬੀਜ ਕਾਫੀ ਬਣ ਜਾਂਦਾ ਹੈਗਾ, ਜਦੋਂ ਪੱਟ ਦਿੰਦੇ ਹੈਗੇ ਤੇ ਉਸ ਤੋਂ ਬਾਅਦ ਇਹ ਥਾਂ ਥਾਂ ਫਿਰ ਉੱਗਰ ਜਾਂਦੀ। ਇਹ ਨਾ ਇਸ ਤਰ੍ਹਾਂ ਹੀ ਵਿਛਦੀ ਜਾਂਦੀ ਹੁੰਦੀ ਹੈ। ਇਹਨੂੰ ਵੀ ਮਤਲਬ ਐਂ ਤਾਹਾਂ ਉੱਪਰ ਨੂੰ ਨਹੀਂ ਉੱਗਰਦੀ ਹੁੰਦੀ, ਇਸ ਤਰ੍ਹਾਂ ਵਿਛੀ ਜਾਂਦੀ। ਜਿਵੇਂ ਹੁਣ ਇਸ ਤਰ੍ਹਾਂ ਆਹ ਇੱਕ ਟਾਹਣੀ 'ਤੇ ਲੱਗੀ ਹੋਈ ਹੈ ਤੇ ਜਿਵੇਂ ਜਿਵੇਂ ਇਹ ਪੋਲੀ ਰੇਤਾ ਹੋਊਗਾ, ਉਵੇਂ ਉਵੇਂ ਇਹ ਅੱਗੇ ਵਿਛੀ ਜਾਂਦੀ ਹੈ। ਤੇ ਇਹਦੇ ਜਿਹੜਾ ਹੁੰਦਾ ਨਾ ਇਹ ਇਸ ਤਰ੍ਹਾਂ ਜਦੋਂ ਆਪਾਂ ਇਸ ਨੂੰ ਤੋੜ ਕੇ ਦੇਖਾਂਗੇ ਇਸ ਤਰ੍ਹਾਂ, ਤੇ ਇਹਦੇ ਵਿੱਚੋਂ ਦੁੱਧ ਨਿਕਲੂਗਾ ਇਸ ਤਰ੍ਹਾਂ ਜੀ। ਆਹ ਦੇਖੋ, ਇਸ ਤਰ੍ਹਾਂ ਦੁੱਧ ਨਿਕਲਦਾ ਹੈਗਾ। ਤੇ ਪਰ ਇਹ ਜਦੋਂ ਆਪਾਂ ਇਸ ਨੂੰ ਜਿਹੜੇ ਆਪਾਂ ਨੂੰ ਚਾਹੀਦੇ ਹੈਗੇ ਇਸ ਬੂਟੀ ਦੇ, ਉਹ ਆਪਾਂ ਨੂੰ ਪੱਤੇ ਚਾਹੀਦੇ ਹੈਗੇ, ਤੇ ਇਹਦੇ ਪੱਤਿਆਂ ਦੇ ਨਾਲ ਨਾਲ ਇਹਦੇ ਦਾਣੇ ਜਿਹੇ ਉੱਗਰੀ ਜਾਂਦੇ ਹੁੰਦੇ ਆ ਇਸ ਤਰ੍ਹਾਂ ਨਾਲ ਨਾਲ ਦਾਣੇ। ਤੇ ਇਹ 1000 ਪੱਤੀ ਵੱਜਦੀ ਹੁੰਦੀ ਹੈ ਜਿਹੜੀ ਬੂਟੀ ਹੁੰਦੀ ਹੈ, ਕਿਉਂਕਿ ਇਹਦੇ ਨਿੱਕੇ ਨਿੱਕੇ ਪੱਤੇ ਹੁੰਦੇ, ਨਾਲ ਨਾਲ ਹੀ ਉੱਗਰੀ ਜਾਂਦੇ ਹੁੰਦੇ ਪੱਤੇ, ਤੇ ਨਾਲ ਨਾਲ ਇਹਦੇ ਇੱਕ ਨਿੱਕਾ ਜਿਹਾ ਦਾਣਾ ਬਣਦਾ ਹੁੰਦਾ ਗਾ ਇਸ ਤਰ੍ਹਾਂ। ਬੂਟੀ ਤੁਸੀਂ ਧਿਆਨ ਨਾਲ ਦੇਖ ਲਓ ਜੀ, ਇਸ ਤਰ੍ਹਾਂ ਇੱਧਰ ਵੀ ਹੈਗੀ ਹੈਗੀ। ਆਹ ਥੋੜ੍ਹੀ ਜਿਹੀ ਸੁੱਕੀ ਜਾਂਦੀ ਹੈ ਕਿਉਂਕਿ ਗਰਮੀ ਦਾ ਕਰਕੇ ਸੁੱਕ ਜਾਂਦੀ ਹੈਗੀ, ਪੀਲੀ ਜਿਹੀ ਪੈ ਰਹੀ ਹੈਗੀ ਤੇ ਨਿੰਮ ਦੇ ਪੱਤੇ ਜਿਹੇ ਉੱਗਰੇ ਪਏ, ਡਿੱਗੇ ਪਏ ਉੱਤੇ ਨਿੰਮ ਦੇ ਪੱਤੇ। ਇਸ ਤਰ੍ਹਾਂ ਜੀ ਇਹ ਬੂਟੀ, ਇਹਨੂੰ 1000 ਪੱਤੀ ਕਹਿੰਦੇ ਹੁੰਦੇ ਹੈਗੇ। ਤੇ ਇਹ ਨਾਲ ਨਾਲ ਲੱਗਦੇ, ਤੇ ਆਪਾਂ ਨੂੰ ਇਹ ਜਿਹੜੀ ਚਾਹੀਦੀ ਹੈਗੀ, ਇਹ ਆਪਾਂ ਕੁੰਡੇ 'ਚ ਕੁੱਟਣੀ ਤੇ ਆਪਾਂ ਨੂੰ ਪੱਤੇ ਪੱਤੇ ਹੀ ਚਾਹੀਦੇ ਆ। ਮਤਲਬ ਬੂਟੀ ਸਾਰੀ ਲਵਾਂਗੇ ਆਪਾਂ ਤੇ ਕਿੱਦਾਂ ਕੁੱਟਣੀ ਹੈਗੀ ਤੇ ਕਿੱਦਾਂ ਆਪਾਂ ਇਸ ਨੂੰ ਬਣਾਉਣੀ, ਉਹ ਆਪਾਂ ਸਾਰੀ ਤੁਹਾਨੂੰ ਵੀਡੀਓ ਦਿਖਾਉਣੀ ਹੈ ਜੀ ਅੱਗੇ ਚੱਲ ਕੇ। ਲੋ ਜੀ, ਇਹ ਹੁਣ ਆਪਾਂ ਜਿਹੜੀ ਬੂਟੀ ਲੈਤੀ ਹੈ ਨਾ, ਇਹ ਆਪਾਂ ਘਰੋਂ ਲਵਾਂਗੇ, ਆਪਣੇ ਘਰੇ ਲੱਗੀ ਹੋਈ ਸੀ, ਕਿਉਂਕਿ ਇੱਥੇ ਨਾ ਪਾਣੀ ਪੈ ਜਾਂਦਾ ਸੀ ਕੁਛ ਤਾਂ ਹੁਣ ਹਨੇਰੀਆਂ ਬਹੁਤ ਚੱਲ ਰਹੀਆਂ, ਪੱਤੇ ਬਹੁਤ ਜ਼ਿਆਦਾ ਸੀਗੇ ਬੂਟੀ ਦੇ ਵਿੱਚ ਪਏ ਹੋਏ। ਤੇ ਆਪਾਂ ਕੁਛ ਇੱਥੋਂ ਪੱਟ ਲਵਾਂਗੇ, ਕੁਛ ਥੋੜ੍ਹੀ ਜਿਹੀ ਆਪਾਂ ਹੋਰ ਪੱਟਾਂਗੇ। ਇਹ ਤੋਂ ਥੋੜ੍ਹੀ ਜਿਹੀ ਪੱਟ ਕੇ ਨਾ ਇਹਦੇ ਉੱਤੇ ਰੇਤਾ ਪਾ ਦੇਵਾਂਗੇ ਤਾਂ ਕਿ ਦੁਬਾਰੇ ਫੇਰ ਹੋਰ ਹਰੀ ਰਹੂਗੀ, ਹੈ ਨਾ। ਤੇ ਕਿਉਂਕਿ ਰੇਤੇ ਦੇ ਵਿੱਚ ਇਹ ਜ਼ਿਆਦਾ ਫੈਲਦੀ ਹੁੰਦੀ ਹੈਗੀ, ਕਰੜਾ ਜਿਹਾ ਰੇਤਾ ਹੋਵੇ ਨਾ ਜਿੱਥੇ, ਉੱਥੇ ਨਹੀਂ ਇਹ ਜ਼ਿਆਦਾਤਰ ਹੁੰਦੀ ਹੈਗੀ। ਤੇ ਥੋੜ੍ਹੀ ਜਿਹੀ ਆਪਾਂ ਲੈ ਲਈ ਸੀਗੀ, ਬਾਕੀ ਇਹਦੀਆਂ ਜੜ੍ਹਾਂ ਦੇ ਉੱਤੇ ਆਪਾਂ ਇਵੇਂ ਕਰ ਰੇਤਾ ਪਾ ਦੇਵਾਂਗੇ। ਤੇ ਇਹ ਬਹੁਤ ਹੀ ਕੰਮ ਆਉਣ ਵਾਲੀ ਬੂਟੀ ਹੈਗੀ ਹੈਗੀ ਜੀ। ਤੇ ਕਿਤੇ ਵੀ ਆਪਾਂ ਨੂੰ ਖੇਤਾਂ ਦੇ ਵਿੱਚ ਜੇ ਇਹ ਬੂਟੀ ਦਿਸ ਜਾਵੇ ਨਾ, ਤੇ ਘਰੇ ਲਿਆਓ ਜੀ ਇਸ ਨੂੰ, ਤੇ ਇਸ ਨੂੰ ਸੁਕਾ ਵੀ ਸਕਦੇ ਆਂਗੇ। ਸੁਕਾ ਕੇ ਤੇ ਪੱਤੇ ਪੱਤੇ ਆਪਾਂ ਇਸ ਦੇ, ਜਦੋਂ ਸੁੱਕ ਜੇ ਤੇ ਪੱਤੇ ਪੱਤੇ ਆਪਾਂ ਇਸ ਦੇ ਲੈ ਕੇ ਤੇ ਇਸ ਦਾ ਪਾਊਡਰ ਬਣਾ ਕੇ ਵੀ ਰੱਖ ਸਕਦੇ ਆਂਗੇ। ਤੇ ਇਹ ਆਪਾਂ ਕੁਛ ਆਪਾਂ ਇੱਥੋਂ ਪੱਟ ਲਵਾਂਗੇ ਜੀ। ਜਿਹੜੀ ਇਹ ਆਪਾਂ ਲੈਤੀ ਹੈਗੀ ਬੂਟੀ, ਇਹ ਆਪਾਂ ਇੱਕ ਡੰਗ ਦੀ ਲੈਤੀ ਹੈਗੀ।
ਤੇ ਇਹਦੇ ਵਿੱਚ ਨਾ ਡੱਕੇ ਡੋਲੇ ਬਹੁਤ ਜ਼ਿਆਦਾ ਸੀਗੇ, ਮੈਨੂੰ ਲੋਡ ਕਰਨ 'ਤੇ ਵੀ ਬਹੁਤ ਜ਼ਿਆਦਾ ਟਾਈਮ ਲੱਗ ਗਿਆ ਸੀਗਾ। ਤੇ ਇਸ ਨੂੰ ਹੁਣ ਆਪਾਂ ਧੋ ਲਵਾਂਗੇ ਜੀ। ਪਹਿਲਾਂ ਆਪਾਂ ਰੇਤਾ ਘੱਟਾ, ਕਿਉਂਕਿ ਇਹਦੇ ਵਿੱਚ ਬਹੁਤ ਜ਼ਿਆਦਾ ਹੁੰਦਾ ਗਾ, ਪਹਿਲਾਂ ਉਹ ਐਕਸਟਰਾ ਧੋ ਲਈ ਸੀਗੀ, ਫਿਰ ਹੁਣ ਆਪਾਂ ਇੱਕ ਬਰਤਨ ਦੇ ਵਿੱਚ ਪਾ ਕੇ ਧੋ ਲਵਾਂਗੇ, ਕਿਉਂਕਿ ਫਿਰ ਇਹਦੇ ਨਾ ਡੱਕੇ ਜੇ ਬਹੁਤ ਜ਼ਿਆਦਾ ਫਿਰ ਨੀਚੇ ਖਿੱਲਰ ਜਾਂਦੇ, ਇਸ ਲਈ ਆਪਾਂ ਨੂੰ ਕੀਮਤੀ ਚੀਜ਼ ਹੈਗੀ ਕਿ ਇਸ ਤਰ੍ਹਾਂ ਖਰਾਬ ਨਹੀਂ ਕਰ ਸਕਦੇ। ਤੇ ਇਸ ਤਰ੍ਹਾਂ ਆਪਾਂ ਤੁਹਾਨੂੰ ਦਿਖਾਇਆ ਸੀ ਨੇੜੇ ਕਰਕੇ ਵੀ ਇਸ ਤਰ੍ਹਾਂ ਇਹਦੇ 'ਚ ਦੁੱਧ ਨਿਕਲਦਾ ਹੈਗਾ। ਫਿਰ ਇਸ ਨੂੰ ਆਪਾਂ ਧੋ ਲਿਆ ਸੀ ਦੁਬਾਰੇ, ਕਿਉਂਕਿ ਦੁੱਧ ਕੱਢ ਨਿਕਲਿਆ ਸੀਗਾ ਨਾ, ਉਹ ਆਪਾਂ ਨੂੰ ਨਹੀਂ ਚਾਹੀਦਾ ਹੁੰਦਾ। ਇਸ ਨੂੰ ਨਾ ਹੁਣ ਆਪਾਂ ਕੁੰਡੇ ਦੇ ਵਿੱਚ ਰਗੜਨਾ ਗਾ। ਜੇ ਹੁਣ ਆਪਾਂ ਇਸ ਨੂੰ ਮਿਕਸੀ ਦੇ ਵਿੱਚ ਇਸਤੇਮਾਲ ਇਹਦਾ ਕਦੇ ਵੀ ਨਹੀਂ ਕਰ ਸਕਦੇ, ਤੇ ਕੁੰਡੇ ਦੇ ਵਿੱਚ ਹੀ ਇਹ ਆਪਾਂ ਰਗੜਨੀ ਹੈਗੀ ਹੈ ਜੀ। ਤੇ ਇਸ ਦੇ ਆਪਾਂ ਨੂੰ ਸਿਰਫ ਪੱਤੇ ਪੱਤੇ ਇਸਤੇਮਾਲ ਕਰਨੇ, ਡੱਕਾ ਇਸ ਦਾ ਬਿਲਕੁਲ ਵੀ ਇਸਤੇਮਾਲ ਨਹੀਂ ਕਰਨਾ, ਇਸ ਲਈ ਕੁੰਡੇ ਘੋਟੇ ਦੇ ਵਿੱਚ ਹੀ ਰਗੜਨੀ ਹੈ। ਥੋੜ੍ਹਾ ਜਿਹਾ ਪਾਣੀ ਪਾ ਲਵਾਂਗੇ ਆਪਾਂ, ਥੋੜ੍ਹਾ ਜਿਹਾ ਪਾਣੀ ਪਾ ਕੇ ਇਸ ਨੂੰ ਕੁੱਟ ਲਵਾਂਗੇ ਤੇ ਇਹਦੇ ਪੱਤੇ ਅਲੱਗ ਹੋ ਜਾਣਗੇ ਜਦੋਂ ਆਪਾਂ ਕੁੱਟਾਂਗੇ, ਰਗੜੇ ਜਾਣਗੇ। ਤੇ ਲੇਕਿਨ ਡੱਕਿਆਂ ਦੇ ਜਿਹੜੇ ਹੁੰਦੇ, ਇਹਦੇ ਡੱਕੇ ਸਖਤ ਹੁੰਦੇ ਆ, ਉਹ ਬਿਲਕੁਲ ਵੀ ਨਹੀਂ ਕੁੱਟੇ ਜਾਂਦੇ। ਤੇ ਇਸ ਤਰ੍ਹਾਂ ਡੱਕੇ ਆਪਾਂ ਸਾਰੇ ਜਦੋਂ ਕੁੱਟੇ ਗਏ ਨਾ, ਬਾਹਰ ਕੱਢ ਦੇਵਾਂਗੇ ਤੇ ਜਿਹੜੇ ਪੱਤੇ ਹੋਣਗੇ ਉਹ ਰਗੜੇ ਜਾਣਗੇ ਤੇ ਉਸ ਦੇ ਵਿੱਚ ਆਪਾਂ ਦੁਬਾਰੇ ਪਾਣੀ ਪਾ ਕੇ ਫਿਰ ਹੋਰ ਰਗੜ ਲਵਾਂਗੇ। ਆਹ ਡੱਕੇ ਡੱਕੇ ਉੱਪਰ ਆ ਗਏ ਜੀ ਸਾਰੇ ਕੁੰਡੇ ਦੇ ਵਿੱਚ, ਤੇ ਇਹ ਡੱਕੇ ਜਦੋਂ ਅਲੱਗ ਹੋ ਜਾਣਗੇ ਸਾਰੇ, ਇਸ ਤਰ੍ਹਾਂ ਆਪਾਂ ਜਦੋਂ ਕੁੱਟੀ ਜਾਵਾਂਗੇ, ਪਾਣੀ ਪਹਿਲਾਂ ਥੋੜ੍ਹਾ ਹੀ ਰੱਖੇ, ਜ਼ਿਆਦਾ ਪਾਣੀ ਨਾ ਪਾਵੇ। ਤੇ ਇਸ ਨੂੰ ਹੁਣ ਆਪਾਂ ਡੱਕਿਆਂ ਨੂੰ ਸਾਰਿਆਂ ਨੂੰ ਉੱਪਰੋਂ ਕੱਢ ਦਿੱਤਾ ਜੀ ਧੋ ਕੇ, ਕਿਉਂਕਿ ਹੁਣ ਪਾਣੀ ਆਪਾਂ ਤਾਂ ਪਾਇਆ, ਆਪਾਂ ਇਸ ਦੇ ਡੱਕੇ ਅਲੱਗ ਕਰਨੇ ਹੈਗੇ। ਜਿੰਨੇ ਕੁ ਪਾਣੀ ਦੀ ਆਪਾਂ ਨੂੰ ਜ਼ਰੂਰਤ ਹੈ, ਜਿੰਨਾ ਕੁ ਆਪਾਂ ਪੀ ਸਕਦੇ ਹਾਂ, ਉਨਾ ਕੁ ਪਾਣੀ ਪਾਉਣਾ ਗਾ। ਆਪਾਂ ਥੋੜ੍ਹਾ ਜਿਹਾ ਜ਼ਿਆਦਾ ਪਾ ਲਿਆ ਸੀ, ਤੁਸੀਂ ਘੱਟ ਪਾ ਸਕਦੇ ਹੋਗੇ। ਡੱਕੇ ਸਾਰੇ ਆਪਾਂ ਕੱਢ ਕੇ ਹੁਣ ਇਹਦੇ ਜਿਹੜੇ ਪੱਤੇ ਹੈਗੇ ਉਹਨਾਂ ਨੂੰ ਸਮਾਰ ਕੇ ਆਪਾਂ ਰਗੜਨਾ, ਇਸ ਲਈ ਪਾਣੀ ਥੋੜ੍ਹਾ ਜਿਹਾ ਘੱਟ ਰੱਖਿਆ ਇਸ ਵਕਤ, ਕਿਉਂਕਿ ਫਿਰ ਰਗੜਨੇ ਸੌਖੇ ਹੋ ਜਾਂਦੇ ਹੈਗੇ। ਤੇ ਜੇ ਹੁਣ ਆਪਾਂ ਇਸ ਨੂੰ ਵੀ ਮਤਲਬ ਆਪਾਂ ਆਖਾਂਗੇ ਵੀ ਮਿਕਸੀ ਦੇ ਵਿੱਚ ਹੁਣ ਪਾ ਲਾਂਗੇ, ਨਹੀਂ ਪਾ ਸਕਦੇ, ਕਿਉਂਕਿ ਇਹਦੇ ਵਿੱਚ ਹਜੇ ਵੀ ਡੱਕੇ ਕੁਛ ਨਾ ਕੁਛ ਹੈਗੇ ਹੈਗੇ ਛੋਟੇ ਛੋਟੇ। ਇਸ ਲਈ ਇਸ ਬੂਟੀ ਨੂੰ ਰਗੜਨ ਦੇ ਲਈ ਕਦੇ ਵੀ ਮਿਕਸੀ ਦਾ ਇਸਤੇਮਾਲ ਨਹੀਂ ਕਰਨਾ ਜੀ, ਤੇ ਆਪਾਂ ਕੂੰਡੇ ਘੋਟੇ ਦੇ ਨਾਲ ਹੀ ਇਸ ਨੂੰ ਇਸ ਤਰ੍ਹਾਂ ਰਗੜਨਾ ਹੁੰਦਾ ਗਾ। ਤੇ ਇਸ ਦੇ ਜਿਹੜੇ ਪੱਤੇ ਹੈਗੇ ਗੇ ਉਹੀ ਆਪਾਂ ਨੂੰ ਚਾਹੀਦੇ ਹੁੰਦੇ ਆ। ਇਹ ਜਿਹੜੀ ਬੂਟੀ ਹੁੰਦੀ ਹੈ, 1000 ਪੱਤੀ ਵੱਜਦੀ ਹੁੰਦੀ ਹੈਗੀ ਇਹ, ਤੇ ਆਪਾਂ ਨੂੰ ਇਹਦੀ ਪਹਿਚਾਣ ਵੀ ਆਸਾਨੀ ਨਾਲ ਹੋ ਜਾਂਦੀ ਹੁੰਦੀ ਹੈਗੀ। ਤੇ ਇਸ ਦੇ ਵਿੱਚੋਂ ਜਦੋਂ ਆਪਾਂ ਕੱਢ ਕੇ ਦੇਖਾਂਗੇ ਹੈ ਨਾ, ਦੁੱਧ ਜਦੋਂ ਇਸ ਦੇ ਨਿਕਲੂਗਾ ਤੇ ਆਪਾਂ ਨੂੰ ਪਤਾ ਲੱਗ ਜੂ, ਕਿਉਂਕਿ ਇਹਦੇ ਨਾਲ ਦੇ ਨਾ ਛੋਟੇ ਛੋਟੇ ਵੱਡੇ ਪੱਤਿਆਂ ਲਈ ਵੀ ਹੁੰਦੀ ਹੈ ਬੂਟੀ, ਇਸ ਲਈ ਥੋੜ੍ਹਾ ਜਿਹਾ ਭੁਲੇਖਾ ਪੈ ਜਾਂਦਾ ਹੁੰਦਾ ਗਾ। ਤੇ ਇਹ ਠੰਡੀ ਬਹੁਤ ਹੁੰਦੀ ਹੈ ਜੀ ਬੂਟੀ, ਇਸ ਲਈ ਇਹ ਫਿਰ ਇਸ ਦੇ ਨਾਲ ਲਿਵਰ ਠੀਕ ਹੁੰਦਾ ਗਾ, ਲਿਵਰ ਦੀ ਗਰਮੈਸ਼ ਨਿਕਲਦੀ ਹੈਗੀ। ਤੇ ਬਵਾਸੀਰ ਤਾਂ ਕੋਈ ਵੀ ਬਵਾਸੀਰ ਹੋਵੇ, ਚਾਹੇ ਖੂਨੀ ਹੋਵੇ ਚਾਹੇ ਦੂਜਾ ਹੋਵੇ, ਤੇ ਇਹ ਠੀਕ ਹੋ ਜਾਂਦਾ ਹੁੰਦਾ ਜੀ ਇਸ ਦੇ ਨਾਲ, ਬੂਟੀ ਦੇ ਨਾਲ। ਤੇ ਹੁਣ ਆਪਾਂ ਇੱਕ ਨੀਚੇ ਗੜਬੀ ਲੈ ਲਈਏ ਤੇ ਆਪਾਂ ਛਾਨਣੀ ਦੇ ਨਾਲ ਨਾ ਇਸ ਨੂੰ ਪੁਣ ਲਵਾਂਗੇ ਜੀ, ਕਿਉਂਕਿ ਆਪਾਂ ਇਸ ਦਾ ਜੂਸ ਹੀ ਚਾਹੀਦਾ ਗਾ। ਤੇ ਪਾਣੀ ਆਪਾਂ ਆਪਦੇ ਹਿਸਾਬ ਨਾਲ ਵਰਤ ਲੈ ਸਕਦੇ ਹੈਗੇ ਵੀ ਜਿੰਨਾ ਕੁ ਆਪਾਂ ਨੂੰ ਜ਼ਰੂਰਤ ਹੋਵੇ। ਤੇ ਇਹ ਨਾ ਵੀ ਜੇ ਤਾਂ ਕੋਈ ਵੀ ਮਤਲਬ 12 ਸਾਲ ਤੋਂ ਘੱਟ ਬੱਚਿਆਂ ਨੂੰ ਤਾਂ ਇਹ ਦੇਣੀ ਨਹੀਂ ਹੁੰਦੀ ਜੀ, ਤੇ ਉਸ ਤੋਂ ਉੱਪਰ ਕਿਸੇ ਬੱਚੇ ਨੂੰ ਕੋਈ ਪ੍ਰੋਬਲਮ, ਕੋਈ ਬਵਾਸੀਰ ਦੀ, ਕਿਉਂਕਿ ਅੱਜ ਕੱਲ੍ਹ ਛੋਟੇ ਛੋਟੇ ਬੱਚਿਆਂ ਨੂੰ ਹੋ ਜਾਂਦਾ ਹੈ ਨਾ ਜੀ, ਤੇ ਜਾਂ ਫਿਰ ਲਿਵਰ 'ਚ ਗਰਮੈਸ਼ ਹੋਵੇ, ਤਾਂ ਇਹ ਜੇ ਕੋਈ ਬੱਚਾ ਨਹੀਂ ਪੀਣਾ ਚਾਹੁੰਦਾ ਇਸ ਤਰ੍ਹਾਂ, ਤਾਂ ਥੋੜ੍ਹੀ ਜਿਹੀ ਖੰਡ ਜਾਂ ਮਿਸ਼ਰੀ ਜਿਹੜੀ ਧਾਗੇ ਵਾਲੀ ਹੁੰਦੀ ਉਹਦਾ ਇਸਤੇਮਾਲ ਕਰ ਸਕਦੇ, ਪਾ ਸਕਦੇ ਮਿੱਠਾ। ਪਰ ਵੱਡੇ ਸਿਆਣੇ ਬੰਦੇ ਨੂੰ ਇਸ ਦੀ ਕੋਈ ਜ਼ਰੂਰਤ ਨਹੀਂ ਹੁੰਦੀ ਜੀ, ਇਸੇ ਤਰ੍ਹਾਂ ਹੀ ਪੀ ਲਵੇ। ਤੇ ਥੋੜ੍ਹੀ ਜਿਹੀ ਕੁੜੱਤਣ ਜ਼ਰੂਰ ਹੁੰਦੀ ਹੈ ਇਹਦੇ ਵਿੱਚ, ਪਰ ਇਹ ਵੀ ਮਤਲਬ ਫਾਇਦਾ ਇਸ ਦਾ ਬਹੁਤ ਜ਼ਿਆਦਾ ਹੁੰਦਾ ਗਾ। ਤੇ ਇਸ ਨੂੰ ਹਫ਼ਤੇ ਦੇ ਵਿੱਚ ਦੋ ਵਾਰੀ ਪੀਣੀ ਹੁੰਦੀ ਹੈ, ਯਾਨੀ ਕਿ 4 ਦਿਨਾਂ ਦਾ ਫਾਸਲਾ ਰੱਖਣਾ ਹੁੰਦਾ ਗਾ, ਤੇ 2 ਹਫ਼ਤੇ ਤੱਕ ਪੀ ਸਕਦੇ ਹਾਂ। 4 ਤੋਂ 5 ਵਾਰੀ ਆਪਾਂ ਇਸ ਦਾ ਇਸਤੇਮਾਲ ਕਰ ਸਕਦੇ ਹਾਂ, ਬਵਾਸੀਰ ਵਾਲਾ ਵੀ ਤੇ ਜੇ ਕਿਸੇ ਦੇ ਲਿਵਰ ਦੇ ਵਿੱਚ ਗਰਮੈਸ਼ ਹੋਵੇ ਤੇ ਉਹ ਵੀ ਜੀ। ਤੇ ਖੇਤਾਂ ਦੇ ਵਿੱਚੋਂ ਆਮ ਹੀ ਆਪਾਂ ਨੂੰ ਮਿਲ ਜਾਂਦੀ ਹੁੰਦੀ ਹੈਗੀ। ਤੇ 1000 ਪੱਤੀ ਇਹ ਆਪਾਂ ਪਹਿਲਾਂ ਵੀ ਦੱਸ ਵੀ 1000 ਪੱਤੀ ਇਸ ਬੂਟੀ ਦਾ ਨਾਂ ਹੈਗਾ ਗਾ, ਤੇ ਪਛਾਣ ਆਪਾਂ ਨੂੰ ਖੁਦ ਹੀ ਕਰਨੀ ਪਊਗੀ ਜੀ ਇਸ ਦੀ ਤਾਂ, ਹਨਾ। ਤੇ ਲੋ ਜੀ, ਆਪਣੀ ਵੀਡੀਓ ਵਧੀਆ ਲੱਗੀ ਤਾਂ ਲਾਈਕ ਕਮੈਂਟ ਕਰਕੇ ਜ਼ਰੂਰ ਦੱਸਣਾ, ਅੱਗੇ ਸ਼ੇਅਰ ਜ਼ਰੂਰ ਕਰ ਦੇਣਾ। ਜੇ ਬੂਟੀ ਦੀ ਆਪਾਂ ਨੂੰ ਸਮਝ ਆ ਗਈ ਹੋਵੇ, ਜੇ ਪਤਾ ਲੱਗ ਗਿਆ ਹੋਵੇ ਤਾਂ ਅੱਗੇ ਸ਼ੇਅਰ ਕਰ ਦੇਵੇ, ਦੱਸ ਵੀ ਸਕਦੇ ਹਾਂ ਵੀ ਇੱਦਾਂ ਦੀ ਬੂਟੀ ਹੁੰਦੀ ਬਵਾਸੀਰ ਲਈ ਵਧੀਆ ਹੁੰਦੀ ਹੈ ਨਾ। ਫਿਰ ਮਿਲਦੇ ਹਾਂ ਜੀ ਕਿਸੇ ਨਈ ਵੀਡੀਓ ਦੇ ਨਾਲ, ਤਬ ਤੱਕ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ।